ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਸਬਜ਼ੀ ਦੀ ਦੀ ਤਿਆਰੀ ਨਹੀਂ ਕਰਦੇ ਤੋੜਨ ਦੀ, ਅੱਜ ਆਪਾਂ ਤਿਆਰੀ ਕਰ ਰਹੇ ਹਾਂ ਜਾਲ ਬੁਣਨ ਦੀ। ਅੱਜ ਜਾਲ ਬੁਣਾਂਗੇ, ਤਾਂ ਹੀ ਮਾਤਾ ਨੂੰ ਨਾਲ, ਮਾਤਾ ਵੀ ਨਾਲ ਤਾਂ ਹੀ ਆਈ ਹੈ। ਜਾਲ ਬ- ਅੱਜ ਜਾਲ ਬੁਣਨ ਦੀ ਕਰਦੇ ਹਾਂ ਤਿਆਰੀ। ਜਿਹੜੇ ਆਪਾਂ ਪਛੇਤੇ ਕੱਦੂ ਲਾਏ ਸੀ, ਉਹਨਾਂ ਨੂੰ ਅੱਜ ਚਾੜਦੇ ਹਾਂ ਜਾਲ ਦੇ ਉੱਤੇ। ਤੇ ਹੁਣ ਉਸੇ ਟਾਈਮ ਹੀ ਆਪਾਂ ਆ ਗਏ ਹਾਂ, ਜਾਲ ਬੁਣਨ ਦੀ ਬਸ ਤਿਆਰੀ ਕਰਦੇ ਹਾਂ ਚੱਲ ਕੇ ਸ਼ੁਰੂ। ਜਾਲ ਇਹ ਪਛੇਤੇ ਕੱਦੂ ਵੀ ਜਾਲ ਤੇ ਚੜਾਉਣੇ ਜ਼ਰੂਰੀ ਨੇ, ਜਾਲ ਤੋਂ ਬਿਨਾ ਕੱਦੂ ਥੋੜੇ ਘੱਟ ਲੱਗਦੇ ਨੇ। ਜਾਲ ਦੇ ਉੱਤੇ ਡੈਡੀ ਇਹਨਾਂ ਦਾ ਬਹੁਤ ਜ਼ਿਆਦਾ ਡਿਫਰੈਂਸ ਪੈਂਦਾ ਇਹਨਾਂ ਦੇ ਮੁਕਾਬਲੇ ਹਨਾ ਲੱਗਣ ਦਾ, ਕਿੰਨਾ ਕੁ ਜ਼ਿਆਦਾ ਲੱਗਦਾ ਵੀ ਆਪਾਂ ਨੂੰ ਫਰਕ ਪੈ ਜਾਂਦਾ?
ਦੁੱਗਣਾ ਹੀ ਪੈ ਜਾਂਦਾ।
ਲਗਭਗ ਦੁੱਗਣਾ ਵੀ ਫਰਕ ਜਾਲ ਦੇ ਉੱਤੇ ਪੈਂਦਾ ਲੱਗਣ ਦਾ ਸਬਜ਼ੀ ਦਾ। ਤੇ ਚਲੋ ਹੁਣ ਆਪਾਂ ਕਰਦੇ ਹਾਂ ਫਿਰ ਜਾਲ ਬੁਣਨ ਦੀ ਤਿਆਰੀ। ਆਪਾਂ ਨੂੰ ਸਭ ਤੋਂ ਇੰਪੋਰਟੈਂਟ ਚੀਜ਼ਾਂ ਨੇ ਸਾਰੀਆਂ ਆਹ ਦੇਖੋ, ਬਾਂਸ ਹੋ ਗਿਆ ਤੇ ਤਾਰ ਹੋ ਗਈ, ਤੇ ਤੀਜੀ ਚੀਜ਼ ਆਹ ਡੈਡੀ ਜਿਹੜਾ ਲਈ ਜਾਂਦਾ ਇਹ ਰੱਸੀ ਹੋ ਗਈ। ਇਹ ਸਭ ਤੋਂ ਜ਼ਰੂਰੀ ਹੈ ਜਿਹੜੀ ਆਪਾਂ ਥੱਲੇ ਪਾਉਣੇ ਆਗੇ। ਇਹਦਾ ਸਖਤ ਬਹੁਤ ਆ ਇਹ, ਤੇ ਇਹ ਸਭ ਤੋਂ ਸਸਤਾ ਵੀ ਕੰਮ, ਤਾਰ ਨੂੰ ਇਹ ਸਸਤਾ ਪੈਂਦਾ। ਤੁਹਾਡੇ ਤਾਰ ਵਾਲਾ ਡੰਗ ਇਹ ਸਾਰ ਦੂਗਾ। ਜੇ ਤੁਸੀਂ ਤਾਰ ਵਾਲਾ ਡੰਗ ਸਾਰਨਾ ਤਾਂ ਤੁਸੀਂ ਇਹਦੇ ਨਾਲ ਸਾਰ ਸਕਦੇ ਹੋ, ਤਾਰ ਵਾਲਾ ਇਹ ਡੰਗ ਆਰਾਮ ਨਾਲ ਸਾਰ ਦੂਗਾ। ਇਹ ਚੀਜ਼ ਵਰਤਣੀ ਆ। ਤੇ ਚੌਥੀ ਚੀਜ਼ ਜਿਹੜੀ ਆਪਾਂ ਕਹਿੰਦੇ ਆ ਮੰਮੀ, ਆਹ ਦਰੀ ਵਾਲਾ ਧਾਗਾ ਆਮ ਹੀ ਬੁੜੀਆਂ ਬੁਣਦੀਆਂ ਹੁੰਦੀਆਂ ਸੀ ਪਹਿਲਾਂ, ਬਹੁਤ ਮਜ਼ਬੂਤ ਚੀਜ਼ ਆ। ਤੇ ਚੌਥੀ ਚੀਜ਼ ਆਪਾਂ ਨੂੰ ਇਹ ਚਾਹੀਦੀ ਆ, ਇਹਦੇ ਨਾਲ ਆਇਆ ਵੀ ਇਹ ਬੱਲਾਂ ਤਾਹਾਂ ਚੜਾਉਣ ਵਿੱਚ ਆਪਾਂ ਨੂੰ ਆਸਾਨੀ ਹੋ ਜਾਂਦੀ ਆ। ਤੇ ਬਸ ਹੁਣ ਆਹ ਬੁਣ ਰਹੇ ਆ, ਤੇ ਇਦੂੰ ਗਾਹਾਂ ਵਾਲਾ ਪ੍ਰੋਸੀਜਰ ਫਿਰ ਚਲਾਉਣੇ ਆਪਾਂ। ਤੇ ਮ- ਮੰਮੀ ਡੈਡੀ ਮੂਹਰੇ ਮੂਹਰੇ ਇਹ ਉਹ ਕਰਨਗੇ ਤੇ ਮੈਂ ਪਿੱਛੇ ਪਿੱਛੇ ਜਾਲ ਬੁਣਨ ਦੀ ਕਰ ਦਾਂਗਾ ਤਿਆਰੀ। ਜਾਲ ਆਪਾਂ ਕਿਵੇਂ ਬੁਣਨਾ ਬਾਈ, ਹੁਣ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਸਭ ਤੋਂ ਪਹਿਲਾਂ ਇਸ ਲੋਟ ਆਪਾਂ ਗੇੜਾ ਦੇ ਲੈਣਾ ਵੀ ਸਟਾਰਟ ਕਿਹੜਾ ਸਟਾਰਟ ਕਰਨਾ, ਠੀਕ ਆ। ਉਸ ਤੋਂ ਬਾਅਦ ਕੀ ਆ, ਕੋਈ ਬਾਹਲਾ ਹੋ ਹੱਦ ਤੋਂ ਜ਼ਿਆਦਾ ਇਹ ਜੇ ਤੁਸੀਂ ਕਹੀ ਜਾਓਗੇ ਕੋਈ ਔਖਾ ਕੰਮ ਵੀ ਹੈ ਨਹੀਂਗਾ, ਸੌਖਾ ਹੀ ਕੰਮ ਆਗਾ। ਤੇ ਬਸ ਐਸ ਲੋਟ ਉਹ ਕਰਨਾ ਤੇ ਐਸ ਲੋਟ ਪਾਉਣਾਗਾ, ਤੇ ਬਸ ਐਸ ਲੋਟ ਤਾਂ ਜ਼ਰੂਰ ਇੱਕ ਉਹ ਜ਼ਰੂਰ ਆ ਬਲ ਜ਼ਰੂਰ ਦੇਣਾ, ਕਿਉਂਕਿ ਵੀ ਗਾਹਾਂ ਆਪਾਂ ਆਹ ਨਾ ਰਿਸਕ ਸਕੇ। ਇਹ ਇਹ ਜ਼ਰੂਰੀ ਆ ਬਈ ਸਭ ਤੋਂ ਵੀ ਤਾਂ ਭਾਵੇਂ ਇੱਕ ਇੱਕ ਛੱਡ ਕੇ ਬਲ ਦੇਈ ਜਾਓ ਤੁਸੀਂ, ਇਹ ਜ਼ਰੂਰੀ ਆ। ਬਸ ਇਹ ਲੋਟ ਜਾਲ ਬੁਣਿਆ ਜਾਂਦਾ ਇਹਦਾ। ਜਾਲ ਬੁਣਨਾ ਕੋਈ ਬਾਹਲਾ ਨਹੀਂ ਅੱਜ ਮੁਸ਼ਕਲ ਕੰਮ ਵੀ ਹੈ ਨਹੀਂਗਾ। ਦੇਖੋ ਆਪਾਂ ਨੇ ਜਿਹੜੇ ਥੱਲੜੀ ਰੱਸੀ ਆ, ਇਹਨੇ ਤਾਂ ਸਿਰਫ ਇੱਕ ਜਾਲ ਨੂੰ ਖੜਾਉਣ ਦਾ ਸਹਾਰਾ ਦੇਣਾ, ਜਿਹੜਾ ਆਪਣਾ ਕੰਮ ਆ ਮਜ਼ਬੂਤੀ ਵਾਲਾ ਉਹ ਆ ਤਾਰ ਨੇ ਕਰਨਾ। ਦੇਖੋ ਵਜਨ ਸਾਰਾ ਇਹ ਤੇ ਆਉਣਾ ਜਿਹੜੇ ਆਪਾਂ ਕੱਦੂਆਂ ਦੇ ਬੇਲਾਂ ਚਾੜਾਂਗੇ। ਦੂਸਰੀ ਚੀਜ਼ ਦਾ ਕੋਈ ਮਤਲਬ ਨਹੀਂ ਬਣਦਾ, ਉਹ ਤੇ ਕੋਈ ਥੱਲੜੀ ਰੱਸੀ ਨੇ ਤਾਂ ਇਕੱਲਾ ਸਹਾਰਾ ਹੀ ਆ, ਆਪਾਂ ਧਾਗਾ ਖੜਾਉਣ ਦਾ ਸਹਾਰਾ ਬਸ ਉਹ ਤਾਂ ਇੱਕ। ਪਰ ਐ ਨਾ ਸਮਝ ਲਿਓ ਮਜ਼ਬੂਤ ਬਹੁਤ ਆ। ਵਜਨ ਦੇਖੋ ਹਮੇਸ਼ਾ ਥੱਲੇ ਨੂੰ ਆਊਗਾ, ਜਦੋਂ ਬੱਲਾ ਤਾਂ ਚੜਨਗੇ ਥੱਲੇ ਨੂੰ ਵਜਨ ਆਊਗਾ, ਤੇ ਆ ਜਾਂ ਇਹ ਤੇ ਐਂ ਵਜਨ ਆਊਗਾ, ਵਜਨ ਹਮੇਸ਼ਾ ਥੱਲੇ ਨੂੰ ਆਉਂਦਾ ਹੁੰਦਾ। ਇਹ ਆਪ ਹੀ ਸਾਰਾ ਜਿਹੜਾ ਧਾਗਾ ਜੇ ਮਾੜਾ ਮੋਟਾ ਲੂਜ਼ ਵੀ ਹੋਊਗਾ, ਜਿਹੜਾ ਧਾਗਾ ਲੂਜ਼ ਵੀ ਹੋਊਗਾ ਉਹ ਆਪਣੇ ਆਪ ਹੀ ਟਾਈਟ ਹੋ ਜਾਣਾ। ਬਸ ਐਸ ਰੋਡ ਲਿਆ ਕੇ ਤੁਸੀਂ ਜਾਲ ਨੂੰ ਬੁਣ ਸਕਦੇ ਹੋ, ਕੋਈ ਬਾਹਲਾ ਨਹੀਂ ਹੈ ਔਖਾ ਕੰਮ ਨਹੀਂ। ਤੋਰੀਆਂ ਦੇ ਲਈ ਆਪਾਂ ਦੋ ਥੱਲੇ ਆ ਜਿਹੜੀ ਲਾਈਨ ਹੈ ਉਹ ਦੋ ਮਾਰਦੇ ਹੁੰਦੇ, ਕਿਉਂਕਿ ਚੜਾਉਣੀਆਂ ਔਖੀਆਂ ਹੁੰਦੀਆਂ ਨੇ, ਉਹ ਬੱਲਾਂ ਛੋਟੀਆਂ ਹੁੰਦੀਆਂ ਨੇ, ਤੇ ਕੱਦੂਆਂ ਦੀਆਂ ਸੌਖੀਆਂ ਨੇ ਚੜਾਉਣੀਆਂ। ਕੱਦੂਆਂ ਤੁਸੀਂ ਸਿੱਧੇ ਚੜਾ ਸਕਦੇ ਹੋ, ਕੋਈ ਚੱਕਰ ਨਹੀਂ। ਕੱਦੂਆਂ ਦੇ ਉੱਤੇ ਬਾਹਲਾ ਕੋਈ ਉਹ ਕਰਨ ਦੀ ਲੋੜ ਨਹੀਂ ਹੈਗੀ, ਐਡਾ ਕੰਮ ਔਖਾ ਨਹੀਂ ਹੈਗਾ। ਇਹ ਲੋਟ ਬਈ ਆਪਾਂ ਬਸ ਜਾਲ ਬੁਣਨਾ। ਜਾਲ ਬੁਣਨ ਦਾ ਇਹ ਤਰੀਕਾ ਸਭ ਤੋਂ ਆਸਾਨ ਆ, ਜਿੰਨਾ ਤੁਸੀਂ ਕਹਿੰਦੇ ਵੀ ਛੇਤੀ, ਮੈਨੂੰ ਇਹ ਚੀਜ਼ ਦੇ ਵਿੱਚ ਪੂਰੀ ਮਹਾਰਤੀ ਹਾਸਲ ਹੋਈ ਪਈ ਆ ਹੁਣ, ਤੇ ਜਿੰਨਾ ਕਰੀਏ ਆਪਾਂ ਉਨੀ ਛੇਤੀ ਇਹਨੂੰ ਬੁਣ ਦਿੰਦੇ ਹੁੰਦੇ ਆ। ਬਸ ਐਕਸਪਰਟ ਬੰਦਾ ਚਾਹੀਦਾ ਇਹਦੇ ਵਾਸਤੇ। ਜਿਹੜਾ ਬੰਦਾ ਐਕਸਪਰਟ ਹੋਇਆ ਉਹਦਾ ਇਹਦੇ ਲਈ ਕੁਝ ਵੀ ਟਾਈਮ ਨਹੀਂ ਲਾਉਂਦਾ, ਬਹੁਤ ਛੇਤੀ ਤੋਂ ਛੇਤੀ ਇਹਨੂੰ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਬੁਣ ਕੇ ਰੱਖ ਦਿੰਦਾ ਗਾ। ਬਸ ਆਹ ਤਰੀਕਾ ਹੈਗਾ ਸਭ ਤੋਂ ਕਾਰਗਰ ਤਰੀਕਾ ਇਹ ਜਾਲ ਬੁਣਨ ਦਾ। ਜੇ ਆਪਾਂ ਉਹ ਕਹੀਏ ਤਾਂ ਇਸ ਲੋਟ ਤੁਸੀਂ ਜਾਲ ਨੂੰ ਬੁਣ ਸਕਦੇ ਹੋਗੇ।
ਬਸ।
ਆਹ ਚੀਜ਼ ਆ ਬਈ ਉਹ ਜਿਹੜੀ ਆਪਾਂ ਰੱਸੀ ਤੁਹਾਨੂੰ ਦਿਖਾਈ ਸੀ ਵੀਡੀਓ ਦੇ ਵਿੱਚ। ਤੇ ਪਾਪਾ ਇਹ ਵੀ ਕਿੰਨੀ ਕੁ ਇਹ ਜ਼ਰੂਰੀ ਹੈ ਥੱਲੇ ਪਾਉਣੀ ਇਹ?
ਥੱਲੇ ਵੈਸੇ ਇਹਨੂੰ ਸਹਾਰਾ ਹੈਗਾ, ਜ਼ਰੂਰੀ ਹੈ, ਫਿਰ ਸਹਾਰੇ ਤੋਂ ਬਿਨਾਂ ਤਾਰ ਰੱਸੀ ਕਾਹਦੇ ਨਾਲ ਖੜੂਗੀ?
ਠੀਕ ਆ, ਵੀ ਥੱਲੇ ਆਪਾਂ ਇਹ ਇਹ ਸਭ ਤੋਂ ਜ਼ਰੂਰੀ ਬਾਈ ਜਿਹੜਾ ਇਹ ਆ, ਇਹ ਜ਼ਰੂਰੀ ਆ। ਇਹਦਾ ਪਾਪਾ ਇਹ ਅਸੀਂ ਆਪ ਤਜਰਬਾ ਕੱਢਿਆ ਬਾਈ, ਹੋਰ ਕਿਸਾਨ ਸਾਰੇ ਲਗਭਗ ਥੱਲੇ ਵੀ ਤਾਰ ਪਾਉਂਦੇ ਆ, ਪਰ ਅਸੀਂ ਇੱਕ ਗੱਲ ਦੇਖੀ ਵੀ ਥੱਲੇ ਤਾਰ ਦੀ ਕੋਈ ਐਡੀ ਪਾਪਾ ਜ਼ਰੂਰਤ ਹੈ ਹੀ ਨਹੀਂ ਹਨਾ, ਕਿਉਂਕਿ ਥੱਲੋਂ ਤਾਂ ਇਕੱਲਾ ਚੜਨਾ ਚੜਨੀ ਇਹਨਾਂ ਨੇ।
ਇਹਦੇ ਕਿਹੜਾ ਭਾਰ ਆਉਂਦਾ।
ਹਾਂ, ਜਿਹੜਾ ਭਾਰ ਆ ਬਾਈ ਉਹ ਇੱਥੇ ਆਊਗਾ ਉੱਪਰ, ਉੱਪਰ ਸਾਰਾ ਵਜਨ ਆਉਂਦਾਗਾ, ਇੱਥੇ ਵਜਨ ਆਊਗਾ। ਤੇ ਇਹ ਇਹ ਇੱਥੇ ਤੁਸੀਂ ਜਿੰਨਾ ਜ਼ੋਰ ਲਾਉਣਾ ਆਪਦਾ ਆਹ ਚੀਜ਼ ਤੇ ਲਾਓ ਵੀ ਆਹ ਚੀਜ਼ ਨਾ ਮਾੜੀ ਰਹੇ। ਇੱਥੋਂ ਦੇਖੋ ਆਪਾਂ ਪੂਰਾ ਸਹਾਰਾ ਇਹਨੂੰ ਪੂਰਾ ਵਧੀਆ ਦਿੱਤਾ ਹੋਇਆਗਾ, ਤੇ ਇੱਥੇ ਆਪਾਂ ਆਹ ਮੇਖ ਲਾਈ ਹੋਈ ਆ ਵੀ ਤਾਰ ਥੱਲੇ ਨੂੰ ਨਾ ਆਵੇ। ਜਦੋਂ ਤਾਰ ਥੱਲੇ ਨੂੰ ਆਊਗੀ, ਜਿਵੇਂ ਹੁਣ ਕਈ ਵਾਰ ਆਪਾਂ ਇਕੱਲੀ ਤਾਰ ਤਾਰ ਲਾ ਦਈਏ ਤੇ ਮੇਖ ਨਾ ਲਾਈਏ ਤਾਂ ਫਿਰ ਇਹ ਜਰਕਦੇ ਨੇ ਥੱਲੇ ਨੂੰ ਵੱਜੂ। ਤੇ ਬਲ ਵੀ ਇੱਕ ਥੱਲੇ ਨੂੰ ਦਿੱਤਾ, ਇੱਕ ਤਾਹਾਂ ਨੂੰ ਦਿੱਤਾ, ਵੀ ਦੋਵੇਂ ਪਾਸੇ ਨੂੰ ਇਹਦੇ ਪੂਰੀ ਤੜ ਬਣਾਈ ਆ ਮੇਖ ਦੀ ਵੀ। ਐਸ ਲੋਟ ਬਈ ਆਹ ਰੱਸੀ ਜ਼ਰੂਰੀ ਆ ਪਾਉਣੀ। ਦੇਖੋ ਬਾਪੂ ਇਹ ਚੀਜ਼ ਕੰਮ ਦੇ ਵਿੱਚ ਪੂਰਾ ਐਕਸਪਰਟ ਹੋਇਆ ਪਿਆਗਾ, ਤੇ ਇਹ ਮੂਰੇ ਮੂਰੇ ਆਹ ਰੱਸੀ ਬੁਣਦਾ, ਤੇ ਮੈਂ ਮੈਂ ਤੇ ਮੰਮੀ ਪਿੱਛੇ ਪਿੱਛੇ ਜਾਲ ਦੀਆਂ ਹੁਣ ਕਰੀ ਜਾਂਦੇ ਆ ਤਿਆਰੀਆਂ। ਤੇ ਜਾਲ ਬੁਣਨ ਦਾ ਇਹ ਦੇਖੋ ਮਾਤਾ ਵੀ ਆਪਣੀ ਜਾਲ ਬੁਣਨ ਦੇ ਵਿੱਚ ਪੂਰੀ ਐਕਸਪਰਟ ਹੈਗੀ। ਜਾਲ ਦੇਖੋ ਕਿੰਨਾ ਸੋਹਣਾ ਜਾਲ ਬੁਣਿਆ ਮੰਮੀ ਨੇ। ਸਾਰਾ ਪਰਿਵਾਰ ਜੇ ਮਿਹਨਤੀ ਆ, ਜਾਣਦਾ ਸਾਰਾ ਕੁਝ, ਤਾਂ ਇਹ ਕੋਈ ਕੰਮ ਐਡਾ ਕੋਈ ਨਹੀਂ ਆਇਆ ਜਾਂ ਔਖਾ ਨਹੀਂ ਹੈਗਾ, ਸੌਖਾ ਹੀ ਆ ਕੰਮ। ਬਸ ਆਪਦਾ ਲੱਗਾ ਸੀ ਤੜਕੀ ਆ ਕੇ ਹੁਣ ਲੱਗ ਗਏ। ਅੱਜ ਉਧਰੋਂ ਸਬਜ਼ੀ ਬੰਨੇ ਥੋੜਾ ਰੈਸਟ ਦਿੱਤਾ ਹੈਗਾ, ਤੇ ਅੱਜ ਬਾਪੂ ਮੂਰੇ ਮੂਰੇ ਆਪ ਬੁਣੂਗਾ ਤੇ ਪਿੱਛੇ ਪਿੱਛੇ ਮੈਂ ਤੇ ਮੰਮੀ ਹੁਣ ਬੁਣਦੇ ਆ ਜਾਲ। ਬੁਣਨ ਲੱਗ ਗਿਆ ਜਾਲ, ਮਾਂ ਉਹ ਲਾਈਨ ਲਈ ਜਾਂਦੀ ਆ, ਤੇ ਆਪਾਂ ਵੀ ਆਪਾਂ ਆਪਦੀ ਲਾਈਨ ਦੀ ਵੀ ਕਰਤੀ ਆ ਸ਼ੁਰੂਆਤ। ਤੇ ਉਧਰ ਆਪਣਾ ਬਾਪੂ ਜੀ ਉਹ ਮੂਰੇ ਮੂਰੇ ਰੱਸੀ ਬੁਣ ਰਹੇ ਆ। ਰੱਸੀ ਬੁਣਨ ਤੋਂ ਬਾਅਦ ਆਪਾਂ ਪਿੱਛੇ ਪਿੱਛੇ ਜਾਲ ਦੀਆਂ ਖਿੱਚੀ ਜਾਂਦੇ ਆ ਤਿਆਰੀਆਂ। ਅੱਜ ਸਾਰਾ ਦਿਨ ਇਹਦੇ ਵਿੱਚ ਹੀ ਲਾਉਣਾ ਤੇ ਜਾਲ ਪਾ ਕਰਕੇ ਬੁਣ ਕੇ ਤੇ ਬੱਲਾਂ ਤਾਹਾਂ ਚੜਾਉਣੀਆਂ ਨੇ। ਮਿਹਨਤ ਮੰਗਦੀ ਆ ਹਰੇਕ ਚੀਜ਼, ਮਿਹਨਤ ਤੋਂ ਬਿਨਾਂ ਇੱਥੇ ਕੁਝ ਨਹੀਂ ਹੈਗਾ। ਜੇ ਮਿਹਨਤ ਕਰੋ ਕਰੋਗੇ ਤਾਂ ਕੁਛ ਨਾ ਕੁਛ ਜ਼ਿੰਦਗੀ 'ਚ ਖੱਟ ਹੋਵੋਗੇ। ਕਿਸੇ ਦੇ ਥੱਲੇ ਕੰਮ ਕਰਨੋਂ ਯਾਰ ਇਹ ਕੰਮ ਮੈਂ ਕਹਿਣਾ ਵੀ ਸੌ ਗੁਣਾ ਚੰਗਾ, ਬਹੁਤ ਵਧੀਆ ਆਪ- ਆਪਦਾ ਕੰਮ ਹੈ ਤਾਂ ਸੌ ਗੁਣਾ ਚੰਗਾ ਉਹ ਕੰਮਾਂ ਨੂੰ। ਆਪਣੀ ਮਾਤਾ ਦੇ ਵੀ ਦੇਖ ਲਓ, ਪੂਰੀ ਵਿਚਾਰੀ ਫੁੱਲ ਮਿਹਨਤ ਕਰਦੀ ਆ, ਮੂਹਰੇ ਮੂਹਰੇ ਉਹ ਵੀ ਬੁਣੀ ਜਾਂਦੀ ਆ, ਪਿੱਛੇ ਪਿੱਛੇ ਡੈਡੀ, ਇੱਕ ਪਾਸੇ ਮੈਂ ਲੱਗਿਆ ਪਿਆਗਾ। ਅੱਜ ਥੋੜੀ ਮਤਲਬ ਗਰਮੀ ਵਾਧੂ, ਸੂਰਜ ਤੜਕੀ ਨਿਕਲਿਆ। ਚਲੋ ਹੁਣ ਗਾਹਾਂ ਜਾਲ ਬੁਣਦੇ ਆ ਕਿਰਾਂ। ਮਿਹਨਤ ਆ ਸਾਰਿਆਂ ਦਾ ਅੱਡੋ ਅੱਡਾ ਲੱਗਿਆ ਪਿਆ ਜ਼ੋਰ। ਤੇ ਇਧਰੋਂ ਆਪਾਂ ਵੀ ਆਪਦਾ ਇੱਕ ਜਾਲ ਇੱਕ ਬੁਣਿਆ, ਉਧਰੋਂ ਦੂਜੀ ਲਾਈਨ ਸਟਾਰਟ ਕਰ ਲਈ ਆ, ਤੇ ਸਾਰਿਆਂ ਦਾ ਅੱਡੋ ਅੱਡ ਆਪਣਾ ਉਹ ਲੱਗਿਆ ਪਿਆ, ਸਾਰੇ ਅੱਡੋ ਅੱਡ। ਉਹ ਡੈਡੀ ਉਧਰੋਂ ਬੁਣਦਾ ਆਉਂਦਾ, ਮੰਮਾ ਇਧਰੋਂ ਬੁਣਦੀ ਤੁਰੀ ਜਾਂਦੀ ਆ, ਤੇ ਮੈਂ ਆਪਦਾ ਮੈਂ ਵੀ ਆਪਦਾ ਸਟਾਰਟ ਕਰ ਰੱਖਿਆ, ਆਪਾਂ ਵੀ ਬੁਣਦੇ ਤੁਰੇ ਆਉਂਦੇ ਹੈਗੇ। ਐਸ ਲੋਟ ਬਈ ਸਾਰੇ ਜੇ ਪਰਿਵਾਰ ਮਿਹਨਤ ਕਰੂਗਾ ਤਾਂ ਹੀ ਚੀਜ਼ ਦੇ ਵਿੱਚ ਦਮ ਹੁੰਦਾ। ਉਹ ਅਸੀਂ ਕਿੰਨੇ ਅਸੀਂ ਬੁਣ ਵੀ ਦਿੱਤੇ ਤੇ ਟਾਈਮ ਹੋ ਗਿਆ ਹਲੇ ਸੱਤ ਵਜੇ, ਸੂਰਜ ਵੀ ਹੁਣ ਪੂਰਾ ਜਿਵੇਂ ਆਪਾਂ ਕਹਿ ਦਈਏ ਸੱਤ ਵਜੇ ਪੂਰਾ ਸਿਖਰਾਂ ਤੇ ਹੋਇਆ ਖੜਾ ਗਾ। ਬਸ ਆਪਣੇ ਕੋਲ ਇੱਧਰ ਆ ਰਹਿ ਆ ਰਹਿ ਗਿਆ ਬੁਣਨ ਵਾਲਾ ਤੇ ਹੁਣ ਬੁਣਦੇ ਆ, ਬੁਣ ਕੇ ਪਾਰ ਇਹਨੂੰ ਦੁਬਾਰਾ ਫਿਰ ਬੱਲਾਂ ਚੜਾਉਣ ਦੀ ਕਰਦੇ ਆ ਤਿਆਰੀ। ਮਿਹਨਤ ਜਿਹੜਾ ਕਰੂਗਾ ਰੱਬ ਪਰਮਾਤਮਾ ਸਾਥ ਜ਼ਰੂਰ ਦੇਊਗਾ। ਮਿਹਨਤ ਕਰਨ ਦੇ ਵਿੱਚ ਸਕੂਨ ਵੀ ਬੜਾ ਆਉਂਦਾ, ਬਹੁਤ ਨਜ਼ਾਰੇ ਆਉਂਦੇ। ਖਤਰਨਾਕ ਆ ਦੋਵੇਂ ਇਕੱਠੇ, ਇੱਕ ਉਧਰੋਂ ਤੋਰ ਕੇ ਲਿਆਉਂਦਾ, ਇੱਕ ਉਧਰੋਂ ਤੋਰ ਕੇ ਲਿਆਉਂਦਾ। ਇਹਨਾਂ ਨੇ ਮੈਨੂੰ ਇਕੱਲੇ ਨੂੰ ਲਾ ਰੱਖਿਆ ਹੈਗਾ। ਆਪ ਉਧਰੋਂ ਇੱਕ ਉਧਰੋਂ ਮੋੜ ਦਿੰਦਾ, ਇੱਕ ਉਧਰੋਂ ਮੋੜ ਦਿੰਦਾ। ਇੱਧਰ ਮੈਂ ਕੱਲਾ ਖਿੱਚ ਕੇ ਲਿਆਉਂਦਾ ਚੋਬਰ। ਤੁਸੀਂ ਚੋਬਰ ਹੋ, ਤੁਸੀਂ ਵੀ ਖਿੱਚੋ ਮਾੜਾ ਜਿਹਾ ਕੰਮ, ਖਿੱਚ ਦੋ ਮਾੜਾ ਜਿਹਾ ਕੰਮ ਛੇਤੀ, ਜਲਦੀ ਤੋਂ ਜਲਦੀ ਲਿਆਓ ਛੇਤੀ ਤੋਰ ਕੇ। ਲਗਭਗ ਸਾਢੇ ਸੱਤ ਵਜੇ ਨੂੰ ਪਾਰ ਮਾਰਾਂਗੇ ਜਾਲ ਆਪਾਂ। ਸੱਤ ਵੀਹ ਹੋਇਆ, ਆਪਾਂ ਦਸ ਮਿੰਟਾਂ ਦਾ ਕੰਮ ਹੋਰ ਰਹਿ ਗਿਆ ਨਾ। ਸਾਢੇ ਸੱਤ ਵਜੇ ਨੂੰ ਜਾਊ ਪਾਰ।
ਪੰਜ ਚਾਰ ਮਿੰਟ ਵੱਧ ਹੋ ਜਾਣਗੇ ਹੋਰ।
ਬਸ ਘੰਟਾ ਪੂਰਾ ਅਸੀਂ ਡੂਢ ਡੂਢ ਲਾਵਾਂਗੇ, ਡੂਢ ਘੰਟੇ ਦੇ ਵਿੱਚ ਸਾਰੇ ਸਾਰਾ ਬੁਣ ਦਾਂਗੇ ਜਾਲ। ਕੰਮ ਨਹੀਂ ਕਰਦੇ ਹੈਗੇ, ਖਾਂਦੇ ਪੀਂਦੇ ਵੀ ਸਾਰਾ ਵਧੀਆ, ਕੇਲੇ ਲਿਆ ਕੇ ਖੇਤ ਖਾਂਦੇ ਨੇ। ਜ਼ਿੰਦਗੀ ਜਿਉਂ ਵਧੀਆ ਜਿਉਂ, ਕੰਮ ਕਰੋ ਆਪਦਾ, ਮਿਹਨਤ ਕਰੋ, ਖਾਓ ਪੀਓ ਵੀ ਵਧੀਆ। ਜਿਹੜਾ ਬੰਦਾ ਮਿਹਨਤ ਕਰਦਾ ਉਹ ਖਾਂਦਾ, ਖਾਣਾ ਪੀਣਾ ਵੀ ਚੰਗਾ ਜ਼ਰੂਰੀ ਚਾਹੀਦਾ ਗਾ। ਨਾਲੇ ਤਾਂ ਇਹ ਵਧੀਆ ਚੀਜ਼ਾਂ ਐਨਰਜੀ ਦੇ ਦਿੰਦੇ। ਦਸ ਦਸ ਕੁ ਵਜੇ ਤੱਕ, ਦਸ ਕੁ ਵਜੇ ਤੱਕ ਸਾਡਾ ਲਗਭਗ ਇਹ ਸਾਰਾ ਸਾਰ ਦੇਣਗੇ ਨਾ ਆਪਾਂ।
ਛਿੱਲ ਕੇ ਦੇ।
ਦਸ ਕੁ ਵਜੇ ਤੱਕ ਢਿੱਡ ਨੂੰ ਠੰਡਕ ਦੇ ਦੇਣਗੇ, ਇੰਨੇ ਫਿਰ ਹੋ ਜੂ।
ਆ ਜਾ ਨਾ, ਕੇਲੇ ਖਾ ਲੈ।
ਹਾਂ ਖਾ ਲਾ ਆਪਾਂ ਤੇ ਇੰਨੇ ਫਿਰ ਦਸ ਕੁ ਵਜੇ ਨੂੰ ਘਰੇ ਜਾ ਕੇ ਰੋਟੀ ਰੋਟੀ ਖਾ ਲਾਂਗੇ। ਤੇ ਦਸ, ਕਿਉਂਕਿ ਦਸ ਕੁ ਤਾਂ ਅੱਜ ਸਾਨੂੰ ਵੱਜ ਹੀ ਜਾਣਗੇ ਨਾ ਡੈਡੀ, ਵੱਜ ਹਲੇ ਇਹਨੂੰ ਮਾੜਾ ਮੋਟਾ ਕੰਮ ਰਹਿ ਵੀ ਜਾਵੇ ਕੁਛ, ਆ ਕੇ ਫਿਰ ਪਿਛਲੇ ਪੈਰ ਕਰ ਲਾਂਗੇ ਦਸ ਕੁ ਵਜੇ ਜਾ ਕੇ ਰੋਟੀ ਦਾ।
ਵੱਜ ਜਾਣ।
ਕਿਆ ਹੁਣ ਖਾਵਾਂਗੇ ਹੀ ਖਾਵਾਂਗੇ। ਦੇਸੀ ਬਲੌਗ ਹੁੰਦੇ ਸਾਡੇ, ਪਿਆਰ ਪਿਆਰ ਲਾਜ਼ਮੀ ਦਿਆ ਕਰੋ ਸਾਰੇ ਜਾਣੇ। ਤੁਹਾਡੇ ਇੰਨੀ ਮਿਹਨਤ ਕਰਦੇ। ਖਾ ਲਾ ਮੰਮੀ, ਤੂੰ ਖਾ ਲਾ ਨਾ, ਖਾ ਲਾ।
ਨਾ, ਮੈਂ ਤਾਂ ਬਸ ਖਾ ਲਿਆ। ਤੂੰ ਇੱਕ ਹੋਰ ਖਾ ਲੈ, ਤੇ ਇੱਥੇ ਭੁੱਖ ਨਹੀਂ ਕੱਟੀ ਜਾਂਦੀ, ਇਸ ਤਾਂ ਕੱਟ ਲਾ।
ਹੋਈ ਨਾ, ਮੈਂ ਤਾਂ ਕੱਟ ਲੂੰਗਾ।
ਕਿਉਂ ਦੀ ਤੈਂ ਹੋਰ ਲੈ
ਸਾਰੇ ਭਰਾਵਾਂ ਨੂੰ ਬੇਨਤੀ ਆ, ਬਲੌਗ ਨੂੰ ਪੂਰਾ ਪਿਆਰ ਦਿਆ ਕਰੋ। ਆਹ ਦੇਖੋ, ਡੂਢ ਘੰਟੇ ਦੇ ਵਿੱਚ ਸਾਡੇ ਬੰਦੇ ਪੂਰੇ ਐਕਸਪਰਟ ਨੇ, ਡੂਢ ਘੰਟਾ ਵੀ ਨਹੀਂ ਲਾਇਆ, ਪੂਰਾ ਇੱਕ ਘੰਟਾ ਵੀਹ ਮਿੰਟਾਂ ਦੇ ਵਿੱਚ ਸਾਰਾ ਜਾਲ ਬੁਣਤਾ।
ਲੈ ਲੈ ਅੱਧਾ ਖਾ।
ਟੋਟਲ ਜਾਲ ਆ ਪਿਆ ਬੁਣਿਆ, ਟੋਟਲ ਜਾਲ ਬੁਣ ਕੇ ਰੱਖਤਾ, ਸਾਰਾ ਕਰਤਾ ਓਕੇ ਕੰਮ। ਤੇ ਹੁਣ ਬੈਠਿਆ ਮੁੜਕੋ ਮੁੜਕੀ ਭਿੱਜੇ ਵੀ ਸਾਰੇ ਪਏ ਹੈਗੇ। ਇਹ ਤੋਂ ਬਾਅਦ ਹੁਣ ਦੁਬਾਰੇ ਹੁਣ ਬੇਲਾਂ ਚੜਾਉਣ ਦੀ ਕਰਦੇ ਆ ਫਿਰ ਤਿਆਰੀ। ਖਾ ਉੱਪਰਾਂ ਨੇ ਜਮਾ ਸਿਰਾ ਕਰਾਤਾ। ਨੌ ਵਜੇ ਆ, ਨੌ ਵਜੇ ਨੂੰ ਵਿੱਚੇ ਚੱਕ ਕੇ ਤਾਂ ਲੱਗ ਰਾ ਵੀ ਤਾਂ ਚੜਾਤੀਆਂ ਸਾਰੀਆਂ ਕੱਦੂਆਂ ਦੇ ਟੋਕਰਾਂ ਨਾਲ। ਇਹ ਕੰਮ ਮੈਨੂੰ ਲੱਗਦਾ ਦਿਹਾੜੀ ਆਪਾਂ ਦੋ ਦਿਨ ਨਹੀਂ ਕਰਕੇ ਦਿੰਦੇ ਸੀ ਨਾ।
ਆਪਦੇ ਕੰਮ ਦਾ ਬਈ ਮਿਹਨਤ ਦਾ ਫਰਕ ਬਹੁਤ ਹੁੰਦਾ ਵੈਸੇ, ਜੇ ਆਪ ਬੰਦਾ ਮਿਹਨਤ ਕਰੇ, ਕਿਉਂਕਿ ਦੇਖੋ ਇੱਕ ਤਾਂ ਉਹ ਲੇਟ ਆਉਂਦੇ ਨੇ, ਆਪਾਂ ਆਵਾਂਗੇ ਛੇ ਵਜੇ, ਤਿੰਨ ਘੰਟਿਆਂ ਦੇ ਵਿੱਚ ਆਪਾਂ ਬਹੁਤ ਕੁਝ ਕਰਤਾ ਆਪਾਂ ਯਾਰ।
ਬਹਿੰਦੇ ਵਾਲਾ ਬਿੰਦ ਬਹਿੰਦੇ ਵਾਲਾ
ਤੇ ਆਪਾਂ ਤਿੰਨ ਘੰਟੇ ਦੇ ਫਟੇ ਵੀ ਮਿੰਟ ਨਹੀਂ ਪਾਣੀ ਪੀਤਾ ਇੱਕ।
ਹਾਂ
ਉਹ ਫਿਰ ਦਸ ਮਿੰਟ ਲਾ ਲਏ ਬਹਿ ਗਏ, ਦਸ ਮਿੰਟ ਲਾ ਲਏ ਬਹਿ ਗਏ।
ਨਾ ਇਹ ਪਾਪਾ ਦਮ ਲੈਤਾ।
ਹਾਂ, ਤਿੰਨ ਘੰਟੇ ਢਾਈ ਘੰਟੇ ਲਾਏ ਆਪਾਂ ਜੱਜ ਕੇ ਪੂਰੇ ਢਾਈ ਘੰਟੇ 'ਚ ਪਾਰ ਮਾਰਿਆ ਸਾਰਾ ਕੰਮ।
ਉਹ ਫਿਰ ਉਹ ਘੰਟੇ ਹੀ ਲਾਉਂਦੇ, ਢਾਈ ਘੰਟੇ ਉਹ ਢਾਈ ਘੰਟੇ ਬਹਿੰਦੇ।
ਹਾਂ, ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਪਾਣੀ ਪੀ ਲੈ।
ਲੈ ਬਾ ਬਈ ਆਪਾਂ ਨਵਾਂ ਜਾਲ ਵੀ ਆਪਣਾ ਤਾਹਾਂ ਚੜਾਤਾ ਸਾਰੀਆਂ ਬੇਲਾਂ, ਰੱਬ ਖੈਰ ਸੁੱਖ ਰੱਖੇ ਹੁਣ ਤੇ ਜਲਦੀ ਤੋਂ ਜਲਦੀ ਨਵੇਂ ਕੱਦੂ ਵੀ ਆਪਣੇ ਕਰਦੇ ਹਾਂ ਆਪਾਂ ਤਿਆਰ, ਨਵੀਆਂ ਨਵੀਂ ਨਵੀਂ ਸਬਜ਼ੀ ਤੁਹਾਨੂੰ ਖਵਾਉਂਦੇ ਰਹਾਂਗੇ, ਨਵੀਆਂ ਤੋਂ ਨਵੀਆਂ ਸਬਜ਼ੀਆਂ। ਹੁਣ ਚੱਲ ਮੰਮੀ ਘਰੇ ਚੱਲੀਏ, ਰੋਟੀ ਟੁੱਕ ਖਾਈ ਚੱਲ। ਉਹ ਕੰਮ ਤੋਂ ਖਹਿੜਾ ਛੁੱਟਦਾ, ਇੱਧਰ ਚੱਲ ਪੈਂਦਾ ਕੰਮ। ਹੁਣ ਝੋਨੇ ਦੇ ਵਿੱਚ ਪਾਈ ਜਾਂਦੇ
ਹਾਂ, ਇਹਨੇ ਸਾਡੀ ਸਾਰੀ ਰਹਿ ਸਿਖਾਈ ਹੈ ਸਾਡੇ ਨਾਲ ਦੀ ਇਹਨੇ।
ਵਾਲਾ ਮੌਸਮ ਹੋ ਗਿਆ ਹੁਣ, ਕਾਕਿਆਂ ਨੂੰ ਆਇਆ ਹੋਇਆ ਵੀ ਜਰਕਦੇ ਨੇ ਸਿੱਟਦੀ ਹੈ ਜਰਕਦੇ ਨੇ ਝੋਨੇ ਦੇ ਵਿੱਚ ਦਵਾਈ, ਵੀ ਕਿਤੇ ਵਿਚਾਲੀ ਨਾ ਰਹਿ ਜੇ ਕੰਮ। ਕਣੀਆਂ ਵੀ ਕੋਈ ਕੋਈ ਡਿੱਗਣ ਲੱਗ ਗਈ ਹੈਗੀ, ਸਟਾਰਟ ਕਰਤਾ ਰੱਬ ਨੇ ਭੂਰਜੀ ਤਾਂ ਪਾਉਣੀ ਤੇ ਕਾਕੇ ਪੂਰਾ ਐ ਖਿੱਚੀ ਦਾ ਕੰਮ ਕਰੀ ਜਾਂਦੇ ਹਾਲੇ ਦੋ ਤਿੰਨ ਕਿੱਲਿਆਂ ਦੇ ਵਿੱਚ। ਇਦੋਂ ਬਾਅਦ ਜਿਹੜਾ ਨਵਾਂ ਝੋਨਾ ਲਾਇਆ, ਦਵਾਈ ਸਿੱਟਣੀ ਆ ਕੱਖਾਂ ਵਾਲੀ, ਹਲੇ ਉਹ ਜਾ ਕੇ ਕੰਮ ਕਰਨਾ। ਨਵਾਂ ਝੋਨਾ ਦਾ ਵੀ ਔਖੇ, ਜੇ ਹੁਣ ਟਾਈਮ ਲੰਘ ਗਿਆ ਫਿਰ ਕੱਖ ਹਰੇ ਹੋ ਜਾਂਦੇ ਆ, ਮੁੜ ਕੇ ਕੋਈ ਹੱਲ ਨਹੀਂ ਬਣਦਾ, ਮੁੜ ਕੇ ਦੂਜੂ ਫਿਰ ਬਾਅਦ ਚ ਦਵਾਈਆਂ ਕਾਹਨੂੰ ਕੰਮ ਕਰਦੀਆਂ ਜਿਹੜੀਆਂ ਪਹਿਲਾਂ ਕਰਦੀਆਂ ਨੇ। ਸਿੱਟ ਦੋ ਝੋਟੋ ਜਰਕਦੇ ਨੇ, ਮਿੰਟ ਮਾਰੋ। ਨੂੰ ਸਾਰੇ ਪੰਜ ਛੇ ਮਿੰਟ ਹੋਏ ਹੈਗੇ, ਪੰਜ ਛੇ ਮਿੰਟਾਂ ਦੇ ਵਿੱਚ ਲਗਭਗ ਕਿੱਲੇ 'ਚ ਗੇੜਾ ਦੇਣ ਵਾਲਾ ਕਰਤਾ ਉਹਨਾਂ ਨੇ। ਉਧਰੋਂ ਉਧਰਲੇ ਮੱਥੇ, ਉਧਰੋਂ ਇਹ ਇੱਕ ਕਿੱਲੇ ਦੇ ਵਿੱਚ ਛੇ ਸੱਤ ਮਿੰਟਾਂ ਦੇ ਵਿੱਚ ਗੇੜਾ ਦੇਤਾ ਮੁੰਡਿਆਂ ਨੇ। ਐ ਨਹੀਂ ਹੈਗਾ ਸਾਡੇ ਚੋਬਰ ਪੂਰੇ ਕੰਮ ਵਾਲੇ ਨੇ ਸਾਰੇ, ਇੱਕ ਦੂਜੇ ਦੀ ਹੈਲਪ ਨਾਲ ਸਾਰਾ ਕੰਮ ਕਰਦੇ ਹੈਗੇ। ਇਹ ਨਹੀਂ ਵੀ ਕੋਈ ਦਿਹਾੜੀ ਦੂੜੀਆਂ ਪਾਉਣ ਦੀ ਲੋੜ ਪੈ ਜੂਗੀ, ਇਹ ਯਾਰੀ ਹੋਣੀ ਚਾਹੀਦੀ ਵੀ ਹਾਂ ਵੀ ਚੱਲ ਤੇਰੇ ਕੰਮ ਆ ਪਹਿਲਾਂ, ਚੱਲ ਤੇਰੇ ਕਰ ਦਿੰਦੇ ਆ, ਫਿਰ ਮੇਰੇ ਕਰ ਦਿੰਦੇ ਆ, ਐਂ ਕੰਮ ਕਰਾਂਗੇ ਤਾਂ ਕਾਮਯਾਬ ਰਹਾਂਗੇ। ਉੱਤੋਂ ਮੀਂਹ ਵੀ ਐਂ ਕਹੀ ਜਾਂਦਾ ਵੀ ਆ ਗਿਆ ਆ ਗਿਆ ਆ ਗਿਆ ਆ ਗਿਆ, ਆਉਣ ਵਾਲੀ ਹੈ ਮੀਂਹ ਵੀ। ਹਲੇ ਉਧਰਲੇ ਖੇਤ ਚੱਲਦੇ ਆ, ਉਧਰ ਪਿਆਰੇ ਦੇ ਸਿੱਟਣਾ ਹਲੇ ਲਿਆ ਕੇ ਦਵਾਈ।